ਫਿਰ ਘਰੇ ਲੈ ਕੇ ਚੱਲੋ।
ਮੰਗਾ ਲੈ, ਮੰਗਾ ਲੈ, ਮੰਗਾ ਲੈ, ਮੰਗਾ ਲੈ।
ਕਰੋ ਮਾੜਾ ਜਿਹਾ, ਕਰੋ ਮਾੜਾ ਜਿਹਾ।
ਉਹ ਗਿਆ ਕਿੱਧਰ?
ਚਲੋ।
ਬਾਈ, ਬਹੁਤ ਜ਼ੋਰ ਲੱਗਿਆ। ਦੀਪਾ ਬਾਈ ਜਿੰਦਾਬਾਦ। ਇਹ ਵੜਿੰਗਾਂ ਦੀ ਲੱਜ ਰੱਖੀ ਹੈ ਬਾਈ, ਇਹ ਵੜਿੰਗਾਂ ਦੀ ਲੱਜ।
ਆਇਆ ਬੋਲ। ਬੋਲ ਵੀ। ਇੱਕ ਮਿੰਟ ਬਈ। ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਹੈਗਾ ਅੱਜ ਰਿਜ਼ਲਟ ਆਏ ਨੇ ਮੰਡੀ ਦੇ ਵਿੱਚ?
ਜੋ ਵੀ ਲੋਕਾਂ ਦਾ ਫਤਵਾ ਹੈ, ਉਹ ਮਨਜ਼ੂਰ ਆ। ਜੋ ਵੀ ਉਹਨਾਂ ਨੇ ਕੈਂਡੀਡੇਟ ਜਿਹੜਾ, ਵੇਖੋ, ਬਹੁਤ ਸਭ ਤੋਂ ਪਹਿਲਾਂ ਤਾਂ ਮੈਂ ਮੁਬਾਰਕਬਾਦ ਦਿੰਦਾ ਬੜੀ ਵਾਲੇ ਸਮੂਹ ਨਿਵਾਸੀਆਂ ਨੂੰ ਵੀ ਜਿਹੜੇ ਜਿੰਨੀਆਂ ਚੋਣਾਂ ਅਮਨ ਸ਼ਾਂਤੀ ਨਾਲ, ਅਮਨ ਅਮਾਨ ਨਾਲ ਜਿਹੜੀਆਂ ਨੇਪਰੇ ਚੜ੍ਹੀਆਂ, ਕੋਈ ਇੱਥੇ ਲੜਾਈ ਝਗੜਾ ਨਹੀਂ ਹੋਇਆ, ਕੋਈ ਐਸਾ ਕੋਈ ਵਿਰੋਧ ਨਹੀਂ ਇੱਕ ਦੂਜੇ ਦਾ ਹੋਇਆ, ਬਹੁਤ ਅਮਨ ਅਮਾਨ ਤੇ ਜਿਹੜੀ ਆ ਨੇਪਰੇ ਚੜ੍ਹੀਆਂ। ਔਰ ਜੋ ਵੀ ਜਿਹੜਾ ਫਤਵਾ ਆਇਆ ਸੀ, ਉਹ ਲੋਕਾਂ ਦਾ ਮਨਜ਼ੂਰ ਕਰਦੇ ਆ। ਠੀਕ ਹੈ, ਅਸੀਂ ਤਿੰਨ ਚਾਰ ਸੀਟਾਂ 8-8, 9-9 ਵੋਟਾਂ ਤੇ ਹਾਰ ਗਏ। ਚਲੋ ਕੋਈ ਗੱਲ ਨਹੀਂ, ਅਸੀਂ ਅਗਾਂਹ ਮਿਹਨਤ ਕਰਾਂਗੇ, ਅਗਲੀ ਵਾਰ ਤਾਂ ਹੋਰ ਚੰਗੇ ਹੋ ਕੇ, ਵੋਟ ਸ਼ੇਅਰ ਹੋਰ ਤਕੜੇ ਹੋ ਕੇ ਆਵਾਂਗੇ।
ਬਿਨਾਂ ਕਿਸੇ ਸਿੰਬਲ ਤੋਂ ਆਜ਼ਾਦ ਉਮੀਦਵਾਰ ਤੁਸੀਂ ਜਿਹੜੇ ਚੋਣ ਮੈਦਾਨ 'ਚ ਉਤਾਰੇ ਸੀ ਪਾਰਟੀ ਤੋਂ ਬਿਨਾਂ ਹਟ ਕੇ, ਤਾਂ ਤਿੰਨ ਸੀਟਾਂ ਤੁਹਾਨੂੰ ਮਿਲੀਆਂ, ਉਹਨੂੰ ਕਿਵੇਂ ਦੇਖਦੇ ਹੋ?
ਠੀਕ ਹੈ ਜੀ, ਮੈਂ ਤਾਂ ਬਹੁਤ ਵਧੀਆ ਮੁਬਾਰਕਬਾਦ ਜਿਹੜੀਆਂ ਤਿੰਨ ਸੀਟਾਂ ਤੇ ਜਿਹੜੇ ਵੋਟਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਬਾਕੀਆਂ ਦੇ ਵੀ ਧੰਨਵਾਦ ਕਰਦਾ ਵੀ ਤੁਸੀਂ ਬਹੁਤ ਵਧੀਆ ਸਾਨੂੰ ਵੋਟ ਸ਼ੇਅਰ ਮਿਲਿਆ, ਬਹੁਤ ਚੰਗੀ ਸਾਨੂੰ ਵੋਟ ਸ਼ੇਅਰ ਮਿਲੀ ਹੈ। ਕੋਈ ਨਹੀਂ, ਆਪਣਾ ਜਿਹੜਾ ਉਹਨਾਂ ਲੋਕਾਂ ਦਾ ਫਤਵਾ ਮਨਜ਼ੂਰ ਆ। ਤਿੰਨ ਸੀਟਾਂ ਸਾਨੂੰ ਦਿੱਤੀਆਂ ਛੇਆਂ ਦੇ ਵਿੱਚੋਂ, ਤੇ ਅਸੀਂ ਉਹਨਾਂ ਨੂੰ ਜਿਹੜੀਆਂ ਸਾਰੇ ਵੋਟਰਾਂ ਦਾ ਧੰਨਵਾਦ ਕਰਦੇ ਹਾਂ, ਮੁਬਾਰਕਬਾਦ ਦਿੰਦੇ ਹਾਂ। ਜਿਹੜੇ ਕੈਂਡੀਡੇਟ ਜਿੱਤੇ ਉਹਨਾਂ ਨੂੰ ਮੁਬਾਰਕਬਾਦ, ਔਰ ਜਿਹੜੇ ਕੈਂਡੀਡੇਟ ਲੂਜ਼ ਵੀ ਕਰ ਗਏ ਉਹਨਾਂ ਨੂੰ ਵੀ ਮੁਬਾਰਕਬਾਦ। ਤਕੜੇ ਹੋ ਕੇ ਉਹਨਾਂ ਨੇ ਲੜਿਆ, ਗਾਂਹ ਤੋਂ ਤਕੜੇ ਹੋ ਕੇ ਲੋਕਾਂ ਦੀ ਸੇਵਾ ਕਰਨ। ਕੋਈ ਗੱਲ ਨਹੀਂ, ਸਮਾਂ ਆਊਗਾ, ਫੇਰ ਕਦੇ ਸਮਾਂ ਮਿਲ ਜੂਗਾ।